ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਅੱਜ ਆਏ ਸੀ ਆਪਾਂ ਮੋਹਰਾਣੇ ਤੋਲੇਵਾਲ, ਮਲੇਰਕੋਟਲੇ ਦੇ ਨਾਲ ਜਿਹੜਾ ਟ੍ਰੇਨਿੰਗ ਸਕੂਲ ਹੈਗਾ। ਲਾਇਸੰਸ ਨਿਊ ਹੋਣ ਵਾਲਾ ਸੀਗਾ। ਨਿਊ ਲਾਇਸੰਸ ਕਰਾਉਣ ਲਈ ਨਾ ਇੱਕ ਕਲਾਸ ਲਾਉਣੀ ਪੈਂਦੀ ਆ। ਇਹ ਪਹਿਲਾਂ ਤਾਂ ਤਕਰੀਬਨ ਸਾਨੂੰ ਜਾਣਾ ਪੈਂਦਾ ਹੁੰਦਾ ਸੀਗਾ ਮਹੂਆਣੇ। ਖੈਰ ਹੁਣ ਸਾਡੇ ਮਲੇਰਕੋਟਲੇ ਦੇ ਲਾਗੇ ਹੀ ਬਣ ਗਿਆ ਇਹ। ਅਸ਼ੋਕਾ ਲੇਲੈਂਡ ਵਾਲਿਆਂ ਨੇ ਬਣਾਇਆ ਹੋਇਆ ਸਕੂਲ। ਇਹ ਡਰਾਈਵਿੰਗ ਲਾਇਸੰਸ ਦੀ ਨਾ ਟ੍ਰੇਨਿੰਗ ਦਿੰਦੇ ਹੈਗੇ। ਮਤਲਬ ਇੱਕ ਕਲਾਸ ਲਾ ਕੇ ਫੇਰ ਨਿਊ ਹੁੰਦਾ, ਫੇਰ ਫੋਟੋ ਹੁੰਦੀ ਆ। ਅਤੇ ਆਹ ਦੇਖੋ ਕਿੰਨੇ ਲੋਕ ਆਉਂਦੇ ਆ। ਇੰਨਾ ਕੁ ਸਾਨੂੰ ਫਾਇਦਾ ਜ਼ਰੂਰ ਹੋ ਗਿਆ ਵੀ ਸਾਡੇ ਨੇੜੇ ਕੰਮ ਹੋਣ ਲੱਗ ਗਿਆ। ਅੱਗੇ ਸਾਨੂੰ ਕੰਮ ਛੱਡ ਕੇ ਮਹੂਆਣੇ ਜਾਣਾ ਪੈਂਦਾ ਸੀਗਾ। ਆਹ ਦੇਖੋ, ਆਹ ਸਕਰੀਨ ਲੱਗੀ ਹੋਈ ਅੰਦਰ। ਸਕਰੀਨ ਦੇ ਉੱਪਰ ਮਾੜਾ ਮੋਟਾ ਦੱਸਦੇ ਆ ਵੀ ਕੀ ਚਿੰਨ੍ਹ ਨੇ। ਜਿਹੜੇ ਸੜਕਾਂ ਦੇ ਉੱਤੇ ਸਾਈਨ ਬੋਰਡ ਲੱਗੇ ਹੁੰਦੇ ਨੇ, ਉਹਨਾਂ ਬਾਰੇ ਸਮਝਾਉਂਦੇ ਆ। ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਸਾਈਨ ਬੋਰਡ ਵੀ ਕੀ ਕੀ ਸਾਈਨ ਬੋਰਡ ਕਿਸ ਕਿਸ ਲਈ ਲਾਇਆ ਹੁੰਦਾ ਹੈਗਾ। ਅਤੇ ਸਾਰੇ ਸਾਈਨ ਬੋਰਡਾਂ ਬਾਰੇ ਦੱਸ ਕੇ, ਹੋਰ ਮਾੜਾ ਮੋਟਾ ਦੱਸ ਕੇ, ਮਤਲਬ ਜਿਹਦਾ ਤਾਂ ਲਾਇਸੰਸ ਨਿਊ ਹੋਣਾ ਹੈ ਵੀ ਪਹਿਲੀ ਤੇ ਦੂਜੀ ਗਿਰੀ ਜਾਂ ਪੰਜਵੀਂ, ਜਿੰਨੀ ਗਿਰੀ ਮਰਜ਼ੀ ਆ, ਗੱਲ ਮੁਕਾਓ, ਜਿਹਦਾ ਨਿਊ ਹੋਣਾ ਉਹਦੀ ਇੱਕ ਕਲਾਸ ਲੱਗਦੀ ਆ। ਜਿਹਨੇ ਲਾਇਸੰਸ ਬਣਵਾਉਣਾ ਹੋਵੇ ਉਹਦੀਆਂ ਦੋ ਕਲਾਸਾਂ ਲੱਗਦੀਆਂ ਨੇ। ਅਤੇ ਅਸੀਂ ਅੱਜ ਇੱਕ ਕਲਾਸ ਲਾਈ ਤੀ, ਇੱਕ ਕਲਾਸ ਲਾ ਕੇ ਲਾਇਸੰਸ ਆਪਦਾ ਨਿਊ ਕਰਾਉਣਾ ਸੀ ਅਤੇ ਨਿਊ ਕਰਾਉਣ ਲਈ ਕਲਾਸ ਲਾ ਕੇ ਸਰਟੀਫਿਕੇਟ ਅਸੀਂ ਲੈ ਲਿਆ। ਅਤੇ ਇੱਕ ਦੋ ਕੁ ਪੇਪਰ ਜੇ ਵੀ ਹੁੰਦੇ ਨੇ, ਪੇਪਰਾਂ ਦੇ ਵਿੱਚ ਕੁਆਚਨ ਦਿੱਤੇ ਹੁੰਦੇ ਹੈਗੇ ਆਨਸਰ ਕਰਨ ਲਈ। ਆਹ ਦੇਖੋ, ਆਹ ਪੇਪਰ ਹੈਗਾ। ਇਹ ਪੇਪਰਾਂ 'ਤੇ ਟਿੱਕ ਮਾਰ ਕਰਨੀ ਹੁੰਦੀ ਆ ਵੀ ਕਿਹੜਾ ਕਿਹੜਾ ਰੂਲ ਕਿਵੇਂ ਕਿਵੇਂ ਆ, ਕੀ ਕੀ ਕਰਨਾ ਚਾਹੀਦਾ ਇਹਦੇ 'ਚ। ਬਸ ਆਹੀ ਗੱਲਾਂ ਪੁੱਛੀਆਂ ਹੁੰਦੀਆਂ ਨੇ ਅਤੇ ਇਹਦੇ 'ਚ ਟਿੱਕ ਮਾਰ ਕਰਨੀ ਹੁੰਦੀ ਆ ਵੀ ਕਿਹੜੇ ਸਹੀ ਆ, ਕਿਹੜੇ ਗਲਤ ਆ। ਟਿੱਕ ਮਾਰ ਕਰਕੇ ਉਸ ਤੋਂ ਬਾਅਦ ਇਹ ਦੋ ਪੇਪਰ ਲੈਂਦੇ ਆ। ਦੋ ਪੇਪਰ ਲੈਣ ਤੋਂ ਬਾਅਦ ਫੇਰ ਆਹ ਸਮਝਾਉਂਦੇ ਆ ਮਾੜਾ ਜਿਹਾ। ਆਹ ਕੈਂਥਲ ਦਾ ਬਣਿਆ ਹੋਇਆ ਵੀ ਇੱਥੇ ਟ੍ਰੇਨਿੰਗ ਹੁੰਦੀ ਆ। ਇੱਥੇ ਬੱਤੀ ਦਿਨ ਦੀ, ਮੰਨ ਲਓ ਇੱਕ ਮਹੀਨੇ ਦੀ ਟ੍ਰੇਨਿੰਗ ਕਰਾਉਂਦੇ ਆ ਕੈਂਥਲ। ਅੱਠ ਹਜ਼ਾਰ ਜਾਂ ਕੁਛ ਬਿਆਸੀ ਸੌ ਰੁਪਈਆ ਲੈਂਦੇ ਆ ਅਤੇ ਉਹਦੇ 'ਚ ਖਾਣਾ ਪੀਣਾ ਰਹਿਣਾ ਸਭ ਇਹਨਾਂ ਦਾ ਅਸ਼ੋਕਾ ਲੇਲੈਂਡ ਵਾਲਿਆਂ ਦਾ ਹੁੰਦਾ ਹੈਗਾ। ਇਹ ਹੈਗਾ ਕੈਂਥਲ ਦਾ ਜਿਹੜਾ ਵੀਡੀਓ 'ਚ ਦਿਖਾ ਰਹੇ ਨੇਗੇ। ਅਤੇ ਇਹ ਆਉਣ ਵਾਲੇ ਸਮੇਂ 'ਚ ਦੱਸਦੇ ਨੇ ਵੀ ਤਕਰੀਬਨ ਛੇ ਸੱਤ ਮਹੀਨਿਆਂ ਤੱਕ ਜਾਂ ਇੱਕ ਸਾਲ ਤੱਕ ਇਹ ਤੋਲੇਵਾਲ ਵੀ ਬਣ ਜਾਣਾ। ਕਿਉਂ ਤੋਲੇਵਾਲ ਕਹਿੰਦੇ ਪੈਸੇ ਆ ਚੁੱਕੇ ਨੇ ਉਹਦੇ, ਤਕਰੀਬਨ ਸਾਰਾ ਪ੍ਰੋਜੈਕਟ ਪੂਰਾ ਹੋ ਚੁੱਕਿਆ ਅਤੇ ਪੈਸੇ ਵੀ ਆ ਚੁੱਕੇ ਨੇ ਲੋਨ ਦੇ, ਸਿਰਫ ਬਸ ਹੁਣ ਕੰਮ ਸ਼ੁਰੂ ਕਰਨਾ ਗਾ।
ਲਓ ਜੀ, ਇਹ ਤੀ ਤੋਲੇਵਾਲ ਦਾ ਡਰਾਈਵਿੰਗ ਦਾ ਸਕੂਲ, ਜਿੱਥੇ ਇੱਕ ਕਲਾਸ ਲਾਈ ਆ ਅਸੀਂ। ਇੱਕ ਕਲਾਸ ਲਾ ਕੇ ਹੁਣ ਸਾਡੀ ਲਾਇਸੰਸ ਦੀ ਹੋਊਗੀ ਫੋਟੋ ਸੋਮਵਾਰ ਨੂੰ, ਅਤੇ ਸੋਮਵਾਰ ਨੂੰ ਫੋਟੋ ਕਰਾ ਕੇ ਤਕਰੀਬਨ ਸਾਡਾ ਲਾਇਸੰਸ ਨਿਊ ਹੋ ਜਾਊਗਾ। ਅਤੇ ਸਤਾਈ ਫਰਵਰੀ ਦਾ ਲਾਇਸੰਸ ਲੰਘਿਆ ਹੋਇਆ ਸੀ, ਇੱਕ ਗੇੜਾ ਲਾਇਸੰਸ ਲੰਘੇ 'ਤੇ ਹੀ ਲਾਇਆ, ਲੇਕਿਨ ਐਤਕੀ ਸਿਰਫ ਲਾਇਸੰਸ ਕਰਕੇ ਮੈਨੂੰ ਦੋ ਤਿੰਨ ਦਿਨ ਖਰਾਬ ਕਰਨੇ ਪੈ ਗਏ। ਗੱਡੀ ਵੀ ਭਰਦੀ ਭਰਦੀ ਰਹਿ ਗਈ, ਵਿੱਚ ਹੋਲੀ ਆ ਗਈ, ਛੁੱਟੀਆਂ ਪੈ ਗਈਆਂ, ਅਤੇ ਹੁਣ ਲਾਇਸੰਸ ਦਾ ਸਰਟੀਫਿਕੇਟ ਮਿਲ।